ਲਓ ਜੀ, ਫਾਈਨਲੀ ਘਰ ਦੇ ਲਾਗੇ ਜਿਹੜੀ ਕਣਕ ਸੀ ਉਹ ਵੱਢੀ ਚੱਲੀ ਆ। ਬਸ ਮੈਨੂੰ ਇਹੋ ਕਣਕ ਦਾ ਸੀ ਕਿ ਇਹ ਕਣਕ ਵੱਢੀ ਜਾਏ, ਇਹਦੇ ਨਾਲ ਤੂੜੀ ਆਉਣੀ ਆ ਘਰ। ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਵਾ ਵੀ ਅੱਜ ਉਧਰ ਦੀ ਵਗਣ ਡਈ ਆ। ਆ ਡੈਡੀ ਦੇ ਨਾਲ ਉਹ ਰੱਜ ਲੱਗਾ। ਚਲੋ ਵਧੀਆ ਹੋ ਜਾਣਾ ਹੁਣ। ਬਸ ਇਹੋ ਹੀ ਰਹਿ ਗਈ ਸੀ ਸਾਡੇ ਲਾਗੇ। ਸਾਹਮਣੀ ਪੈਲੀ ਹੋਰ ਬਸ। ਆ ਨਾ ਬਿਲਕੁਲ ਗੇਟ ਦੇ ਨਾਲ ਸਾਹਮਣੇ ਆ ਬਿਲਕੁਲ। ਮੈਨੂੰ ਇਸੇ ਦਾ ਹੀ ਕਿ ਤੂੜੀ ਆਉਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਲਓ ਜੀ, ਬੈੱਡ ਸ਼ੀਟ ਆਹ ਵਾਲੀ ਮੈਂ ਚੇਂਜ ਕਰਤੀ ਆ ਅੱਜ। ਆਹ ਵਿਛਾਤੀ ਹੈ, ਮੈਂ ਕੱਢੀ ਆ ਚਾਦਰ। ਵਿਆਹ ਤੋਂ ਪਹਿਲਾਂ ਇੱਕ ਕਢਾਈ ਕੀਤੀ ਸੀ ਇਹ ਚਾਦਰ ਤੇ। ਮੈਂ ਕਿਹਾ ਚਲੋ ਅੱਜ ਇਹ ਵਿਛਾ ਦਿੰਨੇ ਆ। ਇਹ ਵਿਛਾਤੀ ਆ, ਚੇਂਜ ਕਰਤੀ ਆ ਇਹ। ਆਹ ਵਾਲੀ ਚਾਦਰ ਵੀ ਆਪਾਂ ਚੇਂਜ ਕਰਤੀ ਆ। ਤੇ ਆਹ ਕਿਰਨ ਨੇ ਆਪਣਾ ਕ੍ਰਿਸ਼ਨ ਕਨ੍ਹਈਆ ਨਵਾ ਲਿਆ ਵਾ। ਕਿਰਨ ਨੇ ਗਿਫਟ ਮਿਲਿਆ ਸੀ। ਕਿਰਨ ਨੇ ਕੱਪੜੇ ਕੁਪੜੇ ਚੇਂਜ ਕਰਤੇ ਆ। ਇਹ ਵੀ ਬੈੱਡ ਸ਼ੀਟ ਮੈਂ ਚੇਂਜ ਕਰ ਲਈ ਆ। ਤੇ ਉਹ ਵੀ ਘਰ ਦੀ ਨਾ ਲੁੱਕ ਚੇਂਜ ਹੋ ਜਾਂਦੀ ਬੈੱਡ ਸ਼ੀਟ ਨਾਲ। ਔਰ ਇਹ ਚਟਾਈ ਪਈ ਆ ਨਾ, ਇਹਦੇ ਉੱਤੇ ਬੱਚੇ ਬਹਿੰਦੇ ਆ ਦੁਪਹਿਰੇ ਆ ਕੇ ਸੌਂਦੇ ਸੁੰਦੇ ਆ ਥੱਲੇ। ਕਹਿੰਦੇ ਗੱਦਿਆਂ ਤੇ ਗਰਮੀ ਲੱਗਦੀ ਆ। ਇੱਥੇ ਕੱਪੜਿਆਂ ਦਾ ਖਲਾਰਾ ਜਿਹਾ ਪਿਆ ਵਾ। ਇੱਥੇ ਮੈਂ ਸੂਟ ਕੱਟਿਆ ਵਾ, ਪੂਰਾ ਕੰਪਲੀਟ ਕੱਟਣ ਵਾਲਾ ਰਹਿ ਗਿਆ ਸੀ। ਮੈਂ ਕੱਟਤਾ ਵਾ ਪੂਰਾ। ਹੁਣ ਮੈਂ ਮਸ਼ੀਨ ਰੱਖੂੰਗੀ, ਸਟਿਚ ਕਰੂੰਗੀ ਆ ਸੂਟ ਨੂੰ। ਬੈੱਡ ਸ਼ੀਟ ਦੇ ਨਾਲ ਹੀ ਰਲਿਆ ਵਾ। ਉਲਟਾ ਵਾ ਨਾ, ਅਦਰਵਾਈਜ਼ ਤੇ ਆਹ ਕਲਰ ਆ। ਇਹਨੂੰ ਮੈਂ ਹੁਣ ਸਟਿਚ ਕਰਨਾ ਵਾ। ਤੇ ਏਸੀ ਨੂੰ ਪਤਾ ਨਹੀਂ ਕੀ ਹੁਣ ਬਿਮਾਰੀ ਪੈ ਗਈ ਆ। ਏਸੀ ਚਲਾਇਆ ਤੇ ਚੱਲਿਆ ਨਹੀਂ। ਫਿਰ ਇੱਕ ਵਾਰ ਟਰਾਈ ਕਰਦੇ ਆ, ਨਹੀਂ ਤੇ ਫਿਰ ਏਸੀ ਵਾਲੇ ਮਕੈਨਿਕ ਨੂੰ ਬੁਲਾਉਣਾ ਪੈਣਾ ਵਾ। ਤੇ ਸੂਟ ਸੀਣ ਲੱਗੀ ਆ। ਮੇਰੇ ਹੋਮ ਟੂਰ ਵਾਲੇ ਵਲੌਗ ਨੂੰ ਤੇ ਸਾਰਿਆਂ ਨੇ ਬਹੁਤ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਬਹੁਤ ਹੋਮ ਟੂਰ ਨੂੰ ਇੰਨਾ ਪਿਆਰ ਦੇਣ ਵਾਸਤੇ thank you so ਮੱਚ, ਸਾਰਿਆਂ ਦਾ ਦਿਲੋਂ ਧੰਨਵਾਦ। ਮਸ਼ੀਨ ਕਰ ਲੈਣੀ ਆ ਮੈਂ ਸਾਫ਼। ਤੇ ਕਈ ਦਿਨ ਹੋ ਗਏ ਆ, ਕਾਫੀ ਦਿਨ ਪਹਿਲਾਂ ਮੈਂ ਸੂਟ ਸੀਤਾ ਸੀ। ਮੈਂ ਕਿਹਾ ਚਲੋ ਹੁਣ ਫੇਰ ਸੀਨੀ ਆ ਸੂਟ।
ਮੈਂ ਦੇਖਣੀ ਆ ਪਰ ਡੱਬੇ ਨੀ। ਦੱਸੋ।
ਕੀ ਕਿੱਥੇ?
ਹੋਮ ਟੂਰ ਵਾਲੇ ਬਲੌਗ ਨੂੰ ਤੇ ਸਾਰਿਆਂ ਨੇ ਬਹੁਤ ਸਾਰਾ ਪਿਆਰ ਕੀਤਾ, ਉਹਦੇ ਵਾਸਤੇ ਦਿਲੋਂ ਧੰਨਵਾਦ। ਏਦਾਂ ਹੀ ਆਪਣਾ- ਆਪਣਾ ਪਿਆਰ ਬਣਾਏ ਰੱਖਿਓ। ਤੇ ਜਿਹੜੇ ਸਬਸਕ੍ਰਾਈਬ ਨਹੀਂ ਕੀਤਾ ਜਿਨ੍ਹਾਂ ਨੇ ਚੈਨਲ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੇਂਹਦੇ ਬਹੁਤ ਜਾਣੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰ ਦਿਓ ਵੀਡੀਓਜ਼ ਨੂੰ। ਤੇ ਸੂਟ ਮੇਰਾ ਕੱਟਿਆ ਗਿਆ ਵਾ ਸਾਰਾ, ਮੈਂ ਕੱਟ ਕੇ ਨਿਸ਼ਾਨੀਆਂ ਵਗੈਰਾ ਬਣਾ ਲਾ ਲਈਆਂ ਵਾ। ਪਹਿਲੋਂ ਮੈਂ ਸਲਵਾਰ ਬਣਾਉਣੀ ਆ ਤੇ ਫਿਰ ਮੈਂ ਬਣਾਉਂਗੀ, ਫਿਰ ਬਣਾਉਂਗੀ ਸ਼ਰਟ। ਤੇ ਨਾ ਮੈਂ ਮੈਂ ਸੋਚਿਆ ਮੈਂ ਨਾ ਫਰੋਕ ਬਣਾਉਣੀ ਆ। ਮੈਂ ਨਾ ਫਰੋਕਾਂ ਵਾਲੇ ਸੂਟ ਤਾਂ ਮੇਰੇ ਕੋਲ ਦੋ ਤਿੰਨ ਹੈਗੇ ਆ, ਹੁਣ ਮੈਂ ਪਾਇਆ ਕਰੂੰਗੀ, ਘਰ ਪਾਇਆ ਕਰਨੇ ਆ। ਮੈਂ ਨਾ ਇੱਕ ਵਾਰ ਮੰਮੀ ਸਾਡੇ, ਮੇਰੀ ਸੱਸ ਮੰਮੀ ਦੇ ਨਾ ਉਹਨਾਂ ਦੇ ਬਾਂਹ ਤੇ ਗਿਲਟੀ ਹੋਈ ਸੀ ਤਾਂ ਅਸੀਂ ਨਾ ਐਮ ਐਚ ਗਏ, ਮਿਲਟਰੀ ਹਸਪੀਟਲ ਅੰਮ੍ਰਿਤਸਰ, ਤੇ ਉੱਥੇ ਨਾ ਮੈਂ ਲਾਈਨ 'ਚ ਲੱਗ ਗਈ ਤੇ ਮੰਮੀ ਨੂੰ ਮੈਂ ਕਿਹਾ ਤੁਸੀਂ ਚਲੋ ਬਹਿ ਜਾਓ ਇੱਥੇ, ਤੁਸੀਂ ਕਿੰਨਾ ਚਿਰ ਖਲੋਤੇ ਰਹਿਣਾ ਵਾ, ਵੀ ਮੈਂ ਕੋਈ ਗੱਲ ਨੀ, ਮੈਂ ਹੀ ਅਹ, ਪਰਚੀ ਕਟਾ ਲੈਂਦੀ ਆ ਤੁਹਾਡੀ। <laughs> ਮੰਮੀ ਬਹਿ ਗਏ ਬੈਂਚ ਤੇ, ਮੈਂ ਖਲੋ ਗਈ। ਮੈਂ ਫਰੋਕ ਸੂਟ ਪਾਇਆ ਸੀ, ਇਹ ਵਾਈਟ ਸੀ ਤੇ ਉਹਦੇ ਵਿੱਚ ਨਾ ਵੱਡੇ ਵੱਡੇ ਪਿੰਕ ਕਲਰ ਦੇ ਫਲਾਰ ਸੀ ਤੇ ਪਿੰਕ ਪਲਾਜ਼ੋ ਸੀ ਨਾਲ। ਤੇ ਇੱਕ ਨਾ ਲੇਡੀ ਬੈਠੀ ਬੈਂਚ ਤੇ, ਤੇ ਉੱਠ ਕੇ ਆਈ ਮੇਰੇ ਵੱਲ, ਕਹਿੰਦੀ ਸਿਸਟਰ ਤੁਸੀਂ ਨਾ ਬਹਿ ਜਾਓ, ਤੁਸੀਂ ਪ੍ਰੈਗਨੈਂਟ ਹੋ, ਤੁਹਾਡੇ ਕੋਲ ਇੰਨਾ ਚਿਰ ਖਲੋਤਾ ਨਹੀਂ ਜਾਣਾ, ਤੇ ਮੈਂ ਮੈਂ ਖਲੋ ਜਾਂਦੀ ਆ ਤੁਹਾਡੀ ਜਗ੍ਹਾ ਤੇ, ਤੁਹਾਡੀ ਜਦੋਂ ਵਾਰੀ ਆਊਗੀ ਤੁਹਾਨੂੰ ਮੈਂ ਦੱਸ ਦੂੰਗੀ। ਮੈਂ thank you ਦੀਦੀ ਤੁਹਾਡਾ ਮੇਰਾ ਇੰਨਾ ਫਿਕਰ ਕਰਨ ਵਾਸਤੇ। ਮੈਂ ਚਲੋ ਓਦਾਂ ਮੈਂ ਪ੍ਰੈਗਨੈਂਟ ਤਾਂ ਨਹੀਂ ਗੀ, ਤੇ ਜੇ ਮੇਰੀ ਵੀ ਵਾਰੀ ਤੁਸੀਂ ਲਾਉਣੀ ਆ ਤੇ ਤੁਸੀਂ ਲਾ ਸਕਦੇ ਆ। ਤੇ ਆਂਦੀ ਅੱਛਾ ਤੁਸੀਂ ਪ੍ਰੈਗਨੈਂਟ ਨਹੀਂ ਆ। ਤੇ ਮੈਨੂੰ ਨਾ ਮੈਂ ਫਰੋਕ ਆਹ ਵਾਲੀ ਬਣਾਉਣੀ ਸੀ ਤੇ ਮੈਨੂੰ ਨਾ ਉਹ ਗੱਲ ਯਾਦ ਆ ਗਈ। ਤੇ ਮੈਂ ਕਿਹਾ ਮੇਰਾ ਮੇਰਾ ਟੰਮੀ ਵੇਖ ਕੇ ਸਾਰਿਆਂ ਨੂੰ ਏਦਾਂ ਲੱਗਦਾ ਵੀ ਮੈਂ ਪ੍ਰੈਗਨੈਂਟ ਵਾਂ। ਤੇ ਦੱਸੋ ਹੁਣ ਕੀ ਕਰੀਏ ਨਾ, ਇਹਦਾ ਢਿੱਡ ਦਾ ਇਲਾਜ ਦੱਸੋ ਮੈਨੂੰ, ਜੇ ਕਿਸੇ ਕੋਲ ਹੈਗਾ ਨਾ ਕੋਈ ਢਿੱਡ ਘਟਾਉਣ ਦਾ ਇਲਾਜ ਤੇ ਮੈਨੂੰ ਜ਼ਰੂਰ ਦੱਸਿਓ, ਜਿਹੜਾ ਮੈਂ ਫਰੋਕ ਸੂਟ ਪਾ ਸਕਾਂ। ਅੱਗੇ ਇੰਨੀ ਗਰਮੀ ਆ, ਉੱਤੋਂ ਅੱਗ ਲਾਤੀ ਕਿਸੇ ਨੇ, ਤਾਂ ਹੀ ਤੇ ਸੇਕ ਜ਼ਿਆਦਾ ਚੜਦਾ ਵਾ ਹਨਾ,
ਹਾਂ, ਉਹ ਦੂਰ ਵੀ ਲਾਈ ਕਿਸੇ ਨੇ ਉਹ।
ਤਾਂ ਹੀ ਜ਼ਿਆਦਾ। ਹੂੰ, ਉਹ ਸਾਈਡ ਤੇ ਵੀ ਲਾਈ ਆ। ਇੱਧਰ ਆ ਸਾਰੇ ਲੱਗਿਆ, ਕਾਲੀਆਂ ਕਾਲੀਆਂ ਪੈਲੀਆਂ ਜਿੰਨੀਆਂ ਦਿਖਣ ਡੀਆਂ ਸਾਰਿਆਂ 'ਚ ਲੱਗੀ। ਇਹ ਸ਼ਾਮਾਂ ਦਾ ਵਿਊ ਆ ਸਾਡੇ, ਸ਼ਾਮਾਂ ਦਾ ਵਿਊ ਆ ਕਿੰਨਾ ਪਿਆ। ਉਹ ਦਿਲਸ਼ੇਰ ਤੇ ਐਸਪੀ ਤੁਰੇ ਜਾਣ ਡੇ। ਦਿਲ ਕਿੱਥੇ ਚੱਲਿਆ ਹੁਣ?
ਆਵਾਜ਼ ਨਹੀਂ ਆਉਣੀ ਉਹਨੂੰ।
ਹੈਂ? ਅੱਛਾ, ਉਹ ਲੱਭੂ ਆਇਆ ਲੱਗਣ ਡਿਆ, ਉਹ ਖਲੋਤਾ ਲੱਭੂ।
ਕਿੱਥੇ? ਸਿੰਮੋ ਡਾਂਸ ਕਰਨ ਦੀ। ਜ਼ੂਮ ਕਰ।
ਚੱਲ ਕਰ। ਸਿੰਮੋ ਡਾਂਸ ਕਰਨ ਦੀ।
ਉਹ ਅਗਮ।
ਉਹ ਅਗਮ ਖਲੋਤਾ ਕੰਧ ਨਾਲ। ਸਤਿ ਸ਼੍ਰੀ ਅਕਾਲ ਭੂਈ, ਕੀ ਕਰਨ ਡਈ ਆ? ਆ ਜਾਓ ਆ ਜਾਓ। ਕਿਰਨ ਗੇਟ ਖੋਲੀ, ਖੁੱਲਾ ਹੀ, ਆ ਜਾਓ ਆ ਜਾਓ, ਉੱਤੇ ਆ ਜਾਓ। ਭੂਆ ਆਉਣ ਡਈ। ਮੈਂ ਆਪਣੇ ਭੂਆ ਪਿੰਡ ਵਿਆਹੀ ਆ ਨਾ, ਤਾਂ ਕਰਕੇ ਸਾਰੀਆਂ ਭੂਆ ਹੀ ਲੱਗਦੀਆਂ ਮੇਰੀਆਂ। ਆ ਜਾਓ ਭੂਈ, ਕੀ ਕਰਦੇ ਆਏ ਜੇ?
ਕੌਣ ਆ? ਸਾਹ ਚੜ ਗਿਆ ਮੈਨੂੰ ਤੇ ਤਾਂ ਚੜ ਗਿਆ।
ਵੀਡੀਓ ਬਣਾਉਣ ਡਈ।
ਅੱਛਾ।
ਭੂਈ ਆਈ ਮੇਰੀ।
ਮੈਂ ਤਾਂ ਅੱਗੇ ਵੀ ਦੋ ਤਿੰਨ ਵਾਰ ਤੇ ਬੂਹਾ ਵੱਜਾ, ਫੇਰ ਮੈਂ ਮੁੜ ਜਾਣਾ।
ਅੱਛਾ, ਦੁਪਹਿਰੇ ਮੈਂ ਬੂਹਾ ਬੰਦ ਕਰ ਦਿੰਨੀ ਆ ਨਾ,
ਹੂੰ।
ਤਾਂ ਕਰਕੇ ਮੈਂ ਕਿਹਾ ਉਹ ਇਹਨਾਂ।
ਲਾਈ ਹੋਈ। ਪੋਚੀ ਨੂੰ।
ਅੱਛਾ, ਮੈਂ ਕਿਹਾ ਇਹਦੇ ਨਾਲ ਸੇਕ ਹੋਣਾ ਵਾ।
ਹਾਂ, ਇਹਦੇ ਨਾਲ ਤਾਂ ਹਾਂ।
ਹਨਾ? ਕਣਕ ਕਿਹਦੀ ਵੱਢੀ ਗਈ?
ਤੁਹਾਡੀ।
ਸਾਡੀ ਆ। ਲੋ ਜੀ, ਸਲਵਾਰ ਸੀਨ ਦੀ ਸਟਾਰਟਿੰਗ ਮੈਂ ਬੈਲਟ ਸੀਨ ਤੋਂ ਪਹਿਲਾਂ ਕਰਦੀ ਆ। ਰੀਲਾਂ ਵੀ ਨਹੀਂ ਲਿਆਉਣੀਆਂ ਪਈਆਂ, ਰੀਲਾਂ ਵੀ ਮੇਰੇ ਕੋਲ ਹੈਗੀਆਂ ਵਾ। ਇਹ ਮੈਂ ਸੂਟ ਹੁਣ ਘੰਟਾ ਅੱਧਾ ਘੰਟਾ ਲਾ ਕੇ ਜਿੰਨਾ ਸੀਪਿਆ ਸੀ ਲੈਣਾ ਵਾ, ਤੇ ਫਿਰ ਇਹ ਮੈਂ ਸੂਟ ਤੁਹਾਨੂੰ ਪਾ ਕੇ ਫਿਰ ਵਿਖਾਊਂ। ਇਹ ਨਾ ਮੋਟਰ ਲੱਗੀ ਆ ਮੇਰੀ ਮਸ਼ੀਨ ਤੇ, ਤੇ ਉਹ ਬੜਾ ਸੌਖਾ ਵਾ ਤਰੀਕਾ ਨਾ ਇਹਨੂੰ ਚਲਾਉਣ ਦਾ, ਤੇ ਬੜਾ ਇਹਦਾ ਦਿਲ ਵੀ ਬੜਾ ਲੱਗਦਾ ਵਾ ਸੂਟ ਸੀਨ ਤੇ। ਬਸ ਇਹ ਕਿ ਟਾਈਮ ਨਹੀਂ ਉਹੋ ਜਿਹਾ ਮੇਰਾ ਲੱਗਦਾ, ਕਿਉਂਕਿ ਫਿਰ ਘਰ ਦੇ ਕੰਮ ਕਾਰ ਹੀ ਬੜੇ ਹੁੰਦੇ ਆ, ਸਾਫ ਸਫਾਈਆਂ ਦਾ ਸਭ ਤੋਂ ਜ਼ਿਆਦਾ ਹੁੰਦਾ ਵਾ। ਤੇ ਬੱਚਿਆਂ ਦੇ ਹੁਣ ਪੇਪਰ ਹੋਣ ਡੇ ਆ, ਬੱਚੇ ਵੀ ਆ ਜਾਂਦੇ ਆ ਗਿਆਰਾਂ ਵਜੇ ਤੇ ਬਾਰਾਂ ਵਜੇ ਆਉਂਦੇ ਵੈਸੇ, ਗਿਆਰਾਂ ਵਜੇ ਛੁੱਟੀ ਹੁੰਦੀ, ਬਾਰਾਂ ਵਜੇ ਆਉਂਦੇ। ਫਿਰ ਆਉਂਦਿਆਂ ਉਹਨਾਂ ਦਾ ਫਿਰ ਰੋਟੀ ਪਾਣੀ ਦਾ ਟਾਈਮ ਹੋ ਜਾਂਦਾ। ਫਿਰ ਬੱਚੇ ਘਰ ਹੋਣ, ਫਿਰ ਕਦੀ ਆਹ ਖਾਣਾ, ਆਹ ਪੀਣਾ, ਆਹ ਕਰਨਾ, ਆਹ ਕਰਨਾ, ਉਹ ਫਿਰ ਟਾਈਮ ਏਦਾਂ ਹੀ ਸਾਰਾ ਦਿਨ ਤੁਹਾਨੂੰ ਪਤਾ ਬੱਚਿਆਂ ਦੇ ਵਿੱਚ ਮੇਰਾ ਲੰਘ ਜਾਂਦਾ ਵਾ। ਕਿਉਂਕਿ ਬੱਚੇ ਹੁਣ ਅੱਗੇ ਦਾ ਕਿਰਨ ਮੇਰੇ ਨਾਲ ਕੰਮ ਥੋੜਾ ਬਹੁਤਾ ਕਰਾ ਲੈਂਦੀ ਆ, ਰੋਟੀ ਰੂਟੀ ਆਪਣੇ ਆਪ ਪਾ ਕੇ ਕਿਰਾਂ ਖਾ ਲੈਂਦੇ ਆ। ਪਰ ਇਹ ਆ ਕਿ ਉਹਦੇ ਹੁਣ ਟੈਂਥ ਦੇ ਪੇਪਰ ਹੋਣ ਡੇ ਆ, ਤੇ ਮੈਂ ਉਹਨੂੰ ਕੰਮ ਨੀ ਹੁਣ ਦੱਸਣ ਡਈ ਕੋਈ ਵੀ, ਉਹ ਪੜ੍ਹਦੀ ਆ ਬਸ ਖਾਲੀ, ਹੋਰ ਕੁਛ ਨੀ। ਉਹਨੂੰ ਮੈਂ ਕਿਹਾ ਤੂੰ ਬਸ ਆਪਣਾ ਪੜ੍ਹਾਈ ਵੱਲ ਧਿਆਨ ਦੇ, ਕੰਮ ਮੈਂ ਆਪੇ ਕਰ ਲੈਣਾ ਵਾ।
ਤਾਂ ਕਰਕੇ ਇਦਾਂ ਹੀ ਸਾਰਾ ਦਿਨ ਲੰਘ ਜਾਂਦਾ ਵਾ ਮੇਰਾ। ਤੇ ਹੁਣ ਸਾਰਿਆਂ ਦਾ ਇਦਾਂ ਹੀ ਆ ਨਾ, ਸਾਰੀਆਂ ਜਨਾਨੀਆਂ ਵਿਚਾਰੀਆਂ ਜਿਹੜੀਆਂ ਹਾਊਸ ਵਾਈਫ ਆ, ਉਹਨਾਂ ਦੇ ਸਾਰਾ ਸਾਰਾ ਦਿਨ ਇਦਾਂ ਹੀ ਲੰਘ ਜਾਂਦੇ ਆ। ਤੇ ਇੱਕ ਉਤੋਂ ਘੱਟਾ ਮਿੱਟੀ ਮੌਸਮ ਉਦਾਂ ਦਾ ਵਾ, ਖਰਾਬ ਮੌਸਮ ਆ, ਘੱਟਾ ਮਿੱਟੀ ਬਹੁਤ ਜ਼ਿਆਦਾ ਆਉਂਦਾ ਵਾ। ਤੇ ਚਲੋ ਜੀ, ਮੈਂ ਸੂਟ ਕਰ ਲੈਂਦੀ ਆ ਆਪਣਾ ਕੰਪਲੀਟ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਜਿਹੜੇ ਨਵੇਂ ਆਏ ਹੋ, ਪਲੀਜ਼ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ, ਰੱਬ ਰਾਖਾ।